ਧਰਮ ਦੇ ਨਾਂ ਦੇ ਉੱਤੇ ਲੋਕ ਲੜਦੇ ਰਹਿੰਦੇ ਆ। ਕਦੇ ਕਦੇ ਹੈਰਾਨੀ ਹੁੰਦੀ ਆ ਵੀ ਕਿਹੜੇ ਧਰਮ ਨੇ ਇਹ ਗੱਲ ਕਹੀ ਆ ਕਿ ਮੇਰੇ ਨਾਂ ਤੇ ਲੜੋ। ਤੇ ਜਿੰਨੇ ਵੀ ਅਸੀਂ ਲੋਕ ਆ, ਸਾਡੇ ਵਿੱਚੋਂ ਕਿੰਨੇ ਕੁ ਫੀਸਦੀ ਐਸੇ ਜਿਹੜੇ ਕਿ ਅਸੀਂ ਧਰਮ ਗੁਰੂਆਂ ਦੇ ਕਹੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਬਸਰ ਕਰਦੇ ਹਾਂ, ਸਮੇਤ ਮੇਰੇ, ਸਮੇਤ ਤੁਹਾਡੇ ਸਾਰਿਆਂ ਦੇ। ਕੋਈ ਵੀ ਇੱਕ ਧਰਮ ਸਾਨੂੰ ਜੁੜਨ ਦੇ ਲਈ ਕਹਿੰਦਾ ਜਾਂ ਟੁੱਟਣ ਦੇ ਲਈ ਕਹਿੰਦਾ, ਇਹ ਆਪਣੇ ਆਪ ਨੂੰ ਸਵਾਲ ਕਰ ਲਓ। ਜੇਕਰ ਤੁਸੀਂ ਪੜ੍ਹਿਆ ਤਾਂ ਤੁਹਾਨੂੰ ਪੂਰਾ ਇਲਮ ਹੋਊਗਾ। ਤੇ ਇਹੀ ਗੱਲਾਂ RANJIT BAWA ਨੇ ਕਹੀਆਂ। RANJIT BAWA ਨੇ ਇੱਕ ਲੰਮੀ ਚੌੜੀ ਪੋਸਟ ਪਾਈ, ਉਹਦੇ ਵਿੱਚ ਇਹ ਗੱਲ ਕਹੀ ਆ ਕਿ ਕਲਾਕਾਰ ਦਾ ਕੰਮ ਹੁੰਦਾ ਮਨੋਰੰਜਨ ਕਰਨਾ, ਪਰ ਕੁਝ ਕੁ ਲੋਕ ਨਫ਼ਰਤ ਦੀਆਂ ਕੰਧਾਂ ਖੜੀਆਂ ਕਰਦੇ ਆ। ਉਹਨੇ ਇਹ ਗੱਲ ਕਹੀ ਆ ਕਿ ਮੇਰਾ ਨਾਲਾਗੜ੍ਹ ਵਾਲਾ ਜਿਹੜਾ ਸ਼ੋਅ ਆ, ਜਿਹੜਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਨਾਲਾਗੜ੍ਹ ਖੇਤਰ ਆ, ਉੱਥੇ ਹੋਣਾ ਸੀਗਾ, ਤੇ ਉਹਨੂੰ ਰੱਦ ਕਰਵਾ ਦਿੱਤਾ ਗਿਆ ਜਾਂ ਮੇਰੀ ਥਾਂ ਦੇ ਉੱਤੇ ਚਲੋ ਕੋਈ ਹੋਰ ਆਇਆ, ਮੇਰਾ ਸ਼ੋਅ ਉਹ ਕਹਿੰਦੇ ਜੀ ਰੱਦ ਹੋ ਗਿਆ। ਤੇ ਸਾਲ ਦੇ ਵਿੱਚ ਤੀਜਾ ਮੇਰਾ ਇਹ ਸ਼ੋਅ ਹਿਮਾਚਲ ਪ੍ਰਦੇਸ਼ ਦੇ ਵਿੱਚ ਰੱਦ ਹੋਇਆ, ਮੈਂ ਕਸੂਰ ਕੀ ਕੀਤਾ? ਤੇ ਮੈਂ ਉਹਦੀਆਂ ਗੱਲਾਂ ਦੇ ਨਾਲ 100% ਸਹਿਮਤ ਆ ਵੀ ਉਹਨੇ ਕਸੂਰ ਕਿਹੜਾ ਕੀਤਾ। ਅਸੀਂ ਉਹਨਾਂ ਕਲਾਕਾਰਾਂ ਦੇ ਬਾਰੇ ਵੀ ਜਾਣਦੇ ਜਿਹੜੇ ਕਿ ਪੰਜਾਬ ਦੇ ਵਿੱਚ ਸਿਰਫ ਚਰਚਾ ਖੱਟਣ ਦੇ ਲਈ ਉਰਲੀ ਪਰਲੀ ਜਿਹੜੀ ਆ ਉਹ ਵਿਸ਼ੇ ਦੀ ਗੱਲ ਕਰਦੇ ਆ, ਤੇ ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਵਿਰੋਧਤਾ ਹੁੰਦੀ ਆ, ਉਹ ਕਹਿੰਦੇ ਵੀ ਕਮਾਲ ਹੋ ਗਈ ਆ, ਮੁਫਤ ਦੇ ਵਿੱਚ ਪਬਲਿਸਿਟੀ ਮਿਲੀ ਆ। ਪਰ RANJIT BAWA ਉਹਨਾਂ ਦੇ ਵਿੱਚੋਂ ਨਹੀਂ ਮੇਰਾ ਖਿਆਲ ਆ। ਜੇਕਰ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਆ, ਥੱਲੇ ਅੱਜ ਟਿੱਪਣੀਆਂ ਜ਼ਰੂਰ ਕਰਿਓ। RANJIT BAWA ਦਾ ਸ਼ੋਅ ਸੀ ਪਿਛਲੇ ਦਿਨੀ, RANJIT BAWA ਦੀ ਥਾਂ ਤੇ ਕੁਲਵਿੰਦਰ ਬਿੱਲਾ ਨੂੰ ਬੁਲਾਇਆ ਗਿਆ, ਕਿਉਂਕਿ ਉੱਥੇ ਕੁਝ ਕੁ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਹਿੰਦੂ ਭਾਈਚਾਰੇ ਦੀ ਭਾਵਨਾ ਨੂੰ ਸੱਟ ਮਾਰੀ ਆ, ਹਿੰਦੂ ਦੇਵੀ ਦੇਵਤਿਆਂ ਦੇ ਉੱਤੇ ਇਹਨੇ ਅਪਮਾਨਜਨਕ ਟਿੱਪਣੀਆਂ ਆਪਣੇ ਗੀਤਾਂ ਦੇ ਵਿੱਚ ਕੀਤੀਆਂ ਸੀ, ਇਸ ਕਰਕੇ ਅਸੀਂ ਇਹਦਾ ਸ਼ੋਅ ਇੱਥੇ ਹੋਣ ਨਹੀਂ ਦੇਣਾ। ਉੱਥੇ ਧਰਨੇ ਲੱਗਣ ਦੀ ਵੀ ਨੌਬਤ ਆ ਗਈ, ਵਾਰ-ਵਾਰ ਮੀਡੀਆ ਦੇ ਰਾਹੀਂ ਚੁਣੌਤੀਆਂ ਵੀ ਪੇਸ਼ ਕੀਤੀਆਂ ਗਈਆਂ। ਇਹ ਗੱਲ ਕਹੀ ਗਈ ਹੈ ਵੀ ਜੇਕਰ RANJIT BAWA ਇੱਥੇ ਆਇਆ, ਅਸੀਂ ਉਹਨੂੰ ਸਟੇਜ ਦੇ ਉੱਤੇ ਚੜ੍ਹਨ ਨਹੀਂ ਦੇਣਾ। ਤੇ ਇਹ ਰਣਜੀਤ ਬਾਵੇ ਦੀ ਵੀ ਸਿਆਣਪ ਕਿ ਉਹਨੇ ਉੱਥੇ ਜਾਣਾ ਠੀਕ ਨਹੀਂ ਸਮਝਿਆ, ਉਹਨੇ ਰੱਦ ਕਰਤਾ ਜਾਣਾ। ਤੇ ਪ੍ਰਸ਼ਾਸਨ ਨੇ ਵੀ ਮੌਕੇ ਨੂੰ ਸੰਭਾਲਦਿਆਂ ਰਣਜੀਤ ਬਾਵੇ ਦੀ ਥਾਂ ਦੇ ਉੱਤੇ ਹੋਰ ਕਲਾਕਾਰ ਦਾ ਪ੍ਰਬੰਧ ਕਰ ਲਿਆ। ਹੁਣ ਬਾਵਾ ਗਲਤ ਕਿੰਨਾ ਤੇ ਸਹੀ ਕਿੰਨਾ, ਆਪਾਂ ਇਹਦਾ ਕੋਈ ਨਿਤਾਰਾ ਕਰਦੇ ਹਾਂ। 4 ਸਾਲ ਪਹਿਲਾਂ ਰਣਜੀਤ ਬਾਵੇ ਦਾ ਇੱਕ ਗੀਤ ਆਉਂਦਾ ਮੇਰਾ ਕੀ ਕਸੂਰ। ਉਹਦੇ ਵਿੱਚ ਉਹਨੇ ਵੱਖ-ਵੱਖ ਧਰਮਾਂ ਦੇ ਉੱਤੇ ਟਿੱਪਣੀ ਨਹੀਂ ਕੀਤੀ, ਉਹਨੇ ਧਾਰਮਿਕ ਪਖੰਡਵਾਦ ਦੇ ਉੱਤੇ ਟਿੱਪਣੀ ਕੀਤੀ ਆ। ਉਹਦੇ ਵਿੱਚ ਉਹਨੇ ਮੇਰਾ ਕੀ ਕਸੂਰ ਗੀਤ ਦੇ ਵਿੱਚ ਵੱਖ-ਵੱਖ ਵਿਸ਼ਿਆਂ ਨੂੰ ਛੋਹਿਆ, ਸ਼ਾਇਦ ਤੁਸੀਂ ਸੁਣਿਆ ਹੋਵੇ, ਮੈਂ ਇਹਦੇ ਉੱਤੇ ਕੋਈ ਟਿੱਪਣੀ ਨਹੀਂ ਕਰਦਾ। ਪਰ ਜਦੋਂ ਇਸ ਗੀਤ ਦਾ ਬਹੁਤ ਵੱਡੇ ਪੱਧਰ ਤੇ ਵਿਵਾਦ ਪੈਦਾ ਹੋ ਗਿਆ, ਤਾਂ ਫਿਰ ਉਹਨੇ ਵੀਡੀਓ ਬਣਾ ਕੇ ਇੱਕ ਮਾਫੀ ਮੰਗੀ। ਉਹਨੇ ਗੱਲ ਕਹੀ ਕਿ ਮੇਰਾ ਕਿਸੇ ਵੀ ਧਰਮ ਦੇ ਉੱਤੇ ਟਿੱਪਣੀ ਕਰਨਾ ਕੋਈ ਅਧਿਕਾਰ ਨਹੀਂ ਆ, ਜੇਕਰ ਕਿਸੇ ਦੀ ਵੀ ਭਾਵਨਾ ਉੱਤੇ ਸੱਟ ਵੱਜੀ ਆ ਤਾਂ ਮੈਂ ਉਹਦੇ ਲਈ ਮਾਫੀ ਮੰਗਦਾ। ਤੇ ਫਿਰ ਉਸ ਗੀਤ ਨੂੰ YouTube ਤੋਂ ਡਿਲੀਟ ਕਰ ਦਿੱਤਾ ਗਿਆ। ਹੁਣ ਇਹ ਗੀਤ ਆ ਜਿਹੜਾ ਉਹ RANJIT BAWA ਦੇ ਅਫੀਸ਼ੀਅਲ ਪੇਜ ਦੇ ਉੱਤੇ ਨਹੀਂ ਆ, RANJIT BAWA ਦੀ ਕਿਸੇ ਵੀ ਕੰਪਨੀ ਦੇ ਉੱਤੇ ਨਹੀਂ ਆ, RANJIT BAWA ਦੇ ਕਿਸੇ ਵੀ ਪੇਜ ਦੇ ਉੱਤੇ ਨਹੀਂ ਆ। ਇਹ ਗੀਤ ਕੋਈ ਤੁਸੀਂ ਮੰਨ ਲਓ ਤੁਹਾਡੀ ਕੋਈ ਚੀਜ਼ ਹੋਵੇ, ਡਾਊਨਲੋਡ ਕਰਕੇ ਮੈਂ ਆਪਣੇ ਪੇਜ ਤੇ ਪਾ ਲਾਂ, ਮੇਰੀ ਚੀਜ਼ ਨੂੰ ਕਈ ਵਾਰੀ ਕੋਈ ਹੋਰ ਭੈਣਾਂ ਵੀਰ ਆਪਣੇ ਪੇਜ ਦੇ ਉੱਤੇ ਵਰਤੋਂ ਕਰੀ ਜਾਂਦੇ ਆ, ਉਹ ਕਿਸੇ ਹੋਰ ਦੀ ਥਾਂ ਦੇ ਉੱਤੇ ਪਿਆ ਹੋਵੇ ਮੈਨੂੰ ਪਤਾ ਨਹੀਂਗਾ, ਪਰ ਮੇਰਾ ਕੀ ਕਸੂਰ ਗੀਤ ਦੇ ਬਾਰੇ ਉਹਨੇ ਸਫਾਈ 4 ਸਾਲ ਪਹਿਲਾਂ ਹੀ ਪੇਸ਼ ਕਰਤੀ।
ਇਹ ਗੀਤ 4 ਸਾਲ ਪਹਿਲਾਂ ਆਇਆ ਸੀ, ਪਰ ਕਿਉਂਕਿ ਇੱਕ ਮੁੱਦਾ ਜਦੋਂ ਧਰਮ ਦਾ ਆਵੇ ਤੇ ਉਹ ਫਿਰ ਮੁੱਦਾ ਖਤਮ ਨਹੀਂ ਹੁੰਦਾਗਾ, ਇਸ ਕਰਕੇ ਹੁਣ RANJIT BAWA ਦਾ ਵਿਰੋਧ ਹੋਇਆ। ਨਾਲਾਗੜ੍ਹ ਖੇਤਰ ਦੇ ਵਿੱਚ ਉਹਦਾ ਸ਼ੋਅ ਆ ਜਿਹੜਾ ਉਹ ਕੈਂਸਲ ਹੋ ਗਿਆ, ਉਹ ਨਹੀਂ ਗਿਆ ਉੱਥੇ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਅੱਜ ਦੀ ਤਰੀਕ ਦੇ ਵਿੱਚ ਜੋ ਕੁਝ ਚੱਲ ਰਿਹਾ ਉਹਦੇ ਵਿੱਚ ਕਿਹੜਾ ਧਰਮ ਇਹ ਗੱਲ ਕਹਿੰਦਾ ਕਿ ਭਾਈ ਤੁਸੀਂ ਟੁੱਟੋ, ਕਿਹੜਾ ਧਰਮ ਕਹਿੰਦਾ ਕਿ ਤੁਸੀਂ ਜੁੜ ਕੇ ਨਾ ਰਹੋ? ਤੇ ਅੱਜ RANJIT BAWA ਨਹੀਂ ਗਿਆ ਉੱਥੇ, ਉਹਦੇ ਨਾਲ ਧਰਮ ਨੂੰ ਕਿੰਨਾ ਕੁ ਫਰਕ ਪੈ ਗਿਆ? ਤੇ ਜੇ RANJIT BAWA ਜਾ ਕੇ ਉੱਥੇ ਕਿਸੇ ਦੇਵੀ ਦੇਵਤੇ ਦੇ ਉੱਤੇ ਅਪਮਾਨਜਨਕ ਟਿੱਪਣੀ ਕਰਦਾ, ਅਸੀਂ ਵੀ ਉਹਦੇ ਖਿਲਾਫ ਹੁੰਦੇ, ਕਿਉਂਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਹਿੰਦੂ ਭੈਣਾਂ ਵੀਰ ਵੀ ਸਾਡੇ ਬਹੁਤ ਸਤਿਕਾਰਯੋਗ ਆ। ਮੈਨੂੰ ਤਾਂ ਕਦੇ ਕਦੇ ਲੱਗਦਾ ਵੀ ਅਸੀਂ ਇੱਕ ਦੂਜੇ ਦੇ ਉੱਤੇ ਇਹ ਸਵਾਲ ਹੀ ਨਾ ਕਰਿਆ ਕਰੀਏ ਵੀ ਤੂੰ ਕਿਹੜੇ ਭਾਈਚਾਰੇ ਦੇ ਵਿੱਚੋਂ ਆ, ਤੂੰ ਮੁਸਲਮਾਨ ਆ, ਤੂੰ ਹਿੰਦੂ ਆ, ਤੂੰ ਈਸਾਈ ਆ। ਇਹਨਾਂ ਚੱਕਰਾਂ ਦੇ ਵਿੱਚ ਪੈਣਾ ਹੀ ਕਿਉਂ ਆ? ਕਿਉਂਕਿ ਆਪਾਂ ਸਾਰੇ ਹੀ ਇੱਕ ਆ। ਪਰ ਗੱਲ ਇਹ ਜੀ ਕਿ ਜਿੱਥੇ ਮੁੱਦਾ ਬਣਦਾ ਹੋਵੇ, ਜਿੱਥੇ ਖਬਰ ਬਣਦੀ ਹੋਵੇ, ਉੱਥੇ ਆਪਾਂ ਕਦੇ ਮੌਕਾ ਜਾਣ ਨਹੀਂ ਦਿੰਦੇ। ਮੈਨੂੰ ਹੈਰਾਨੀ ਹੁੰਦੀ ਇਸ ਗੱਲ ਦੇ ਉੱਤੇ ਵੀ ਭਾਈ ਕਿਹੜੇ ਕਿਹੜੇ ਪਾਸੇ ਦੀ ਮੋੜ ਕੱਟ ਕੇ ਕਿਹੜੀਆਂ ਕਿਹੜੀਆਂ ਗੱਲਾਂ ਆਉਂਦੀਆਂ। ਹੁਣ ਮੈਂ ਤੁਹਾਨੂੰ ਇੱਕ ਨਿੱਕਾ ਜਿਹਾ ਹੋਰ ਸਵਾਲ ਕਰਦਾ। ਦਿਲਜੀਤ ਦੋਸਾਂਝ ਦਾ ਸ਼ੋਅ ਹੋਇਆ ਜੀ ਇੱਥੇ ਚੰਡੀਗੜ੍ਹ ਦੇ ਵਿੱਚ, ਉਹਦੇ ਬਾਰੇ ਪ੍ਰਸ਼ਾਸਨ ਨੇ ਬੜੀਆਂ ਪਾਬੰਦੀਆਂ ਦੀ ਗੱਲ ਕੀਤੀ ਵੀ ਭਾਈ ਤੁਸੀਂ ਉੱਥੇ ਗਾਣਾ ਦਾਰੂ ਵਾਲਾ ਨਹੀਂ ਗਾਉਣਾ ਤੇ 10 ਵਜੇ ਤੋਂ ਬਾਅਦ ਨਹੀਂ ਸ਼ੋਅ ਪੇਸ਼ ਕਰਨਾ। ਬਿਲਕੁਲ ਅਸੀਂ ਇਸ ਗੱਲ ਦੇ ਨਾਲ ਸਹਿਮਤ ਆ, ਭਾਈ ਦਾਰੂ ਵਾਲੇ ਕਲਾਕਾਰ ਗੀਤ ਨਾ ਗਾਇਆ ਕਰਨ, ਹਿੰਸਾ ਵਾਲੇ ਮਾਰ ਧਾੜ ਵਾਲੇ ਗੀਤ ਬਿਲਕੁਲ ਨਹੀਂ ਹੋਣੇ ਚਾਹੀਦੇ, ਮੈਂ ਵੀ ਇਹ ਗੱਲ ਕਹਿਣਾ। ਪਰ ਜਦੋਂ ਇੱਥੇ ਐਨੀਮਲ ਫਿਲਮ ਦੇ ਹੀਰੋ ਰਣਬੀਰ ਕਪੂਰ ਹੋਰੀਂ ਤੇ ਇੰਨੀ ਹਿੰਸਾ ਕਰਦੇ, ਉਸ ਫਿਲਮ ਦੇ ਵਿੱਚ ਇੰਨੀ ਮਾਰ ਧਾੜ ਕੱਟ ਵੱਢ ਚੱਲਦੀ ਆ, ਤੇ ਫਿਰ ਉਹ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਮੁਲਾਕਾਤ ਵੀ ਕਰਦੇ, ਕਦੇ ਕਿਸੇ ਨੇ ਇਹ ਗੱਲ ਕਹੀ ਕਿ ਭਾਈ ਸਰਕਾਰਾਂ ਨੂੰ ਚਾਹੀਦਾ ਜੀ ਕਿ ਫਿਲਮਾਂ ਦੇ ਵਿੱਚ ਵੀ ਇੰਨੀ ਹਿੰਸਾ ਨਹੀਂ ਹੋਣੀ ਚਾਹੀਦੀ? ਦੱਖਣ ਭਾਰਤ ਦੀਆਂ ਫਿਲਮਾਂ ਨੇ ਜਿਹੜੀਆਂ, ਉਹ ਪੰਜਾਬ ਦੇ ਵਿੱਚ ਵੀ ਕਿੰਨੀਆਂ ਮਕਬੂਲ ਹੁੰਦੀਆਂ ਆ। ਪੁਸ਼ਪਾ ਫਿਲਮ ਆਈ ਆ, ਉਹਦੇ ਵਿੱਚ ਕਿੰਨਾ ਵੱਡ ਵਡਾਂਗਾ, ਇਸ ਤੋਂ ਪਹਿਲਾਂ ਜਿੰਨੀਆਂ ਆਈਆਂ ਸੀ ਕਿੰਨਾ ਵੱਡ ਵਡਾਂਗਾ ਸੀ। ਆਪਾਂ ਉਹਨਾਂ ਦੇ ਉੱਤੇ ਵੀ ਕਿੰਤੂ ਕਰੀਏ। ਮੇਰੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਬੇਨਤੀ ਹੈ ਤੇ ਸਰਕਾਰਾਂ ਨੂੰ ਵੀ ਬੇਨਤੀ ਆ ਵੀ ਪੰਜਾਬੀ ਕਲਾਕਾਰ ਜਿਹੜੇ ਵੀ ਗਲਤ ਕੰਮ ਕਰਦੇ ਬਿਲਕੁਲ ਕਿੰਤੂ ਕਰਨਾ ਬਣਦਾ। ਪਰ ਜਿਹੜਾ ਵੀ ਸਾਡਾ ਧਰਮ ਆ ਨਾ, ਕੋਈ ਵੀ ਧਰਮ ਆ, ਉਹ ਕੋਈ ਇੱਕ ਦੋ ਸ਼ਬਦਾਂ ਦੇ ਨਾਲ ਕਿਸੇ ਵੀ ਧਰਮ ਦੀ ਨੀਂਹ ਹਿੱਲ ਨਹੀਂ ਸਕਦੀ। ਕੋਈ ਵੀ ਧਰਮ ਇੰਨਾ ਕਮਜ਼ੋਰ ਨਹੀਂ ਆ। ਜੇਕਰ ਮੰਨ ਲਓ ਕੋਈ ਮੈਂ ਮੂਰਖਮਤੀ ਗੱਲ ਕਰਦਾ, ਮੰਨ ਲਓ ਵੀ ਮੈਂ ਸਿੱਖ ਧਰਮ ਦੇ ਉੱਤੇ ਕੋਈ ਗਲਤ ਟਿੱਪਣੀ ਕਰਦਾ ਤਾਂ ਮੇਰੀ ਮੂਰਖਤਾ ਨਾ, ਮੈਂ ਹਿੰਦੂ ਧਰਮ ਦੇ ਉੱਤੇ ਜੇ ਗਲਤ ਟਿੱਪਣੀ ਕਰਾਂ ਮੇਰੀ ਗਲਤੀ ਹੈ ਨਾ। ਪਰ ਮੇਰੀ ਇਸ ਗਲਤੀ ਦੇ ਉੱਤੇ ਮੈਨੂੰ ਨਹੀਂ ਲੱਗਦਾ ਵੀ ਭਾਈ ਦੁਨੀਆ ਜਿਹੜੀ ਕੁੱਲ ਭੜਕੂਗੀ ਤਾਂ ਕਿਸੇ ਧਰਮ ਨੂੰ ਖਤਰਾ ਪੈਦਾ ਹੋ ਜਾਊਗਾ। ਇਹ ਕਿਸੇ ਵਿਅਕਤੀ ਵਿਸ਼ੇਸ਼ ਦੀ ਮੂਰਖਤਾ ਹੋ ਸਕਦੀ ਆ। ਇਹਨੂੰ ਆਪਾਂ ਮੁੱਦਾ ਬਣਾ ਕੇ ਇਹ ਗੱਲ ਕਹਿ ਸਕਦੇ ਹਾਂ ਕਿ ਆਹ ਦੇਖੋ ਜੀ ਸਾਡੇ ਸਭ ਦੀ ਭਾਵਨਾ ਦੇ ਉੱਤੇ ਸੱਟ ਮਾਰੀ, ਕਰੋੜਾਂ ਲੋਕਾਂ ਦੀ ਭਾਵਨਾ ਦੇ ਭੜਕ ਗਈ ਆ। ਇੱਦਾਂ ਦੀ ਤਾਂ ਕਦੇ ਗੱਲ ਹੁੰਦੀ ਹੀ ਨਹੀਂ। ਨਾਲੇ ਲੋਕ ਜਾਣਦੇ ਜੀ ਕਿ ਉਹਨਾਂ ਦੀ ਭਾਵਨਾ ਕਿੱਥੇ ਭੜਕਦੀ ਆ ਤੇ ਕਿਉਂ ਭੜਕਦੀ ਆ। ਕਿਸੇ ਦੇ ਕਹਿਣ ਦੇ ਉੱਤੇ ਕਿਸੇ ਦੀ ਭਾਵਨਾ ਨਹੀਂ ਭੜਕਦੀ। ਮੈਂ ਇੱਥੇ ਵੀ ਸੋਚਦਾ ਹੁੰਨਾ ਵੀ ਜਦੋਂ ਕੋਈ ਨਾ ਕੋਈ ਜਥੇਬੰਦੀ ਉੱਠ ਕੇ ਗੱਲ ਕਹਿੰਦੀ ਆ ਕਿ ਇਹਨੇ ਸਿੱਖਾਂ ਦੇ ਬਾਰੇ ਆਹ ਗੱਲ ਕਹੀ ਤੇ ਸਿੱਖ ਭਾਈਚਾਰੇ ਦੇ ਵਿੱਚ ਬੜੀ ਰੋਸ ਦੀ ਲਹਿਰ ਆ, ਤੇ ਮੈਂ ਕਹਿੰਦਾ ਹੁੰਦਾ ਵੀ ਮੈਨੂੰ ਤਾਂ ਪੂਰੇ ਦਿਨ ਦੇ ਵਿੱਚ ਇਹੋ ਜਿਹਾ ਕੋਈ ਬੰਦਾ ਮਿਲਿਆ ਹੀ ਨਹੀਂ, ਕੋਈ ਬੀਬੀ ਮਿਲੀ ਨਹੀਂ ਜਿਹਦੇ ਅੰਦਰ ਰੋਸ ਦੀ ਲਹਿਰ ਵੀ ਹੋਵੇ। ਇਹ ਕੁਝ ਕੁ ਜਥੇਬੰਦੀਆਂ, ਕੁਝ ਕੁ ਲੋਕਾਂ ਦੇ ਜਿਹੜੇ ਵਿਰਲੇ ਟਾਵੇਂ ਆ, ਜਿਹੜੇ ਖਬਰ ਦੀ ਚਾਹਨਾ ਰੱਖਦੇ ਆ, ਉਹਨਾਂ ਦੇ ਮਨ ਦੇ ਵਿੱਚ ਰੋਸ ਦੀ ਲਹਿਰ ਜ਼ਰੂਰ ਵਗੀ ਹੋਊਗੀ, ਪਰ ਇਹ ਕੁੱਲ ਲੋਕਾਈ ਦੀ ਲਹਿਰ ਨਹੀਂ ਆ। ਕਿਸੇ ਵੀ ਧਰਮ ਦੇ ਉੱਤੇ ਕੋਈ ਟਿੱਪਣੀ ਨਾ ਕਰੋ, ਨਾ ਮਾੜੀ ਚੰਗੀ ਆ ਜਿਹੜੀ ਉਹ ਗੱਲ ਅਪਣਾਉਣ ਦੀ ਕੋਸ਼ਿਸ਼ ਕਰੋ। ਪਰ ਜੇਕਰ ਆਪਾਂ ਹਿੰਦੂ ਵੀਰਾਂ ਨੂੰ ਕਹੀਏ, ਆਪਾਂ ਮੁਸਲਮਾਨ ਵੀਰਾਂ ਨੂੰ ਕਹੀਏ, ਸਿੱਖ ਵੀਰਾਂ ਨੂੰ ਕਹੀਏ ਵੀ ਤੁਸੀਂ ਭਾਈ ਧਰਮ ਗ੍ਰੰਥਾਂ ਦੇ ਵਿੱਚ ਲਿਖੇ ਦੇ ਉੱਤੋਂ ਕਿੰਨੇ ਫੀਸਦੀ ਦੇ ਉੱਤੇ ਅਮਲ ਕੀਤਾ, ਤੇ ਮੇਰਾ ਖਿਆਲ ਆ ਵੀ ਆਪਣੇ ਕੋਲੇ ਉੱਤਰ ਕੋਈ ਇਹਦਾ ਹੈ ਨਹੀਂਗਾ, ਕਿਉਂਕਿ ਅਮਲ ਉਮਲ ਤਾਂ ਮੇਰਾ ਖਿਆਲ ਆ ਵੀ ਆਪਾਂ 95% ਨੇ ਕੀਤਾ ਹੀ ਨਹੀਂ। ਰਣਜੀਤ ਬਾਵੇ ਦਾ ਸ਼ੋਅ ਰੱਦ ਹੋ ਗਿਆ, ਚਲੋ ਰੱਦ ਹੋ ਗਿਆ, ਉਹਦੇ ਕੋਲੇ ਕੰਮ ਇੱਥੇ ਵੀ ਬਹੁਤਾ ਨਾ, ਉਹ ਸਾਡਾ ਰਿਸ਼ਤੇਦਾਰ ਆ, ਪਰ ਗੱਲ ਨਿਰਪੱਖਤਾ ਦੀ ਆ। ਉਹਦਾ ਸ਼ੋਅ ਰੱਦ ਹੋ ਗਿਆ, ਉਹ ਪੰਜਾਬ ਦੇ ਵਿੱਚ ਸ਼ੋਅ ਲਾ ਰਿਹਾ, ਵਿਦੇਸ਼ਾਂ ਦੇ ਵਿੱਚ ਲਾ ਰਿਹਾ, ਨਾਲਾਗੜ੍ਹ ਦੇ ਵਿੱਚ ਰੱਦ ਹੋ ਗਿਆ, ਪਰ ਇਹਦੇ ਨਾਲ ਸਿੱਟਾ ਕੀ ਨਿਕਲਿਆ ਤੇ ਇਹਦੇ ਨਾਲ ਫਾਇਦਾ ਕੀ ਹੋਇਆ? ਇਹਦੇ ਨਾਲ ਕਿਹੜਾ ਧਰਮ ਸੇਵ ਹੋ ਗਿਆ? ਧਰਮ ਬਹੁਤ ਵੱਡੀ ਗੱਲ ਆ, ਧਰਮ ਨੂੰ ਜੇਕਰ ਮੰਨਿਆ ਜਾਵੇ ਤਾਂ ਉਸ ਤੋਂ ਵੀ ਵੱਡੀ ਗੱਲ ਆ। ਤੇ ਜੇਕਰ ਕਿਸੇ ਵਿਅਕਤੀ ਵਿਸ਼ੇਸ਼ ਨੇ ਕਿਸੇ ਵੀ ਗਲਤੀ ਨੂੰ ਕਰਕੇ, ਜੇਕਰ ਗਲਤੀ ਜਾਣੇ ਅਣਜਾਣੇ ਦੇ ਵਿੱਚ ਹੋਈ ਆ, ਤਾਂ ਉਹਦੇ ਉੱਤੇ ਮਾਫੀ ਵੀ ਮੰਗ ਲਈ ਆ ਤੇ ਉਸ ਗੀਤ ਨੂੰ ਡਿਲੀਟ ਵੀ ਕਰਤਾ, ਤੇ ਫਿਰ ਭਾਈ ਮੈਨੂੰ ਹੈਰਾਨੀ ਹੁੰਦੀ ਆ ਵੀ ਆਪਾਂ ਉਹਨਾਂ ਗੱਲਾਂ ਨੂੰ ਫਿਰ ਆਪਾਂ ਚੱਕੀ ਦੇ ਵਿੱਚ ਪੀਸੀ ਤੁਰੀ ਜਾਂਦੇ ਆ, ਕਿਉਂਕਿ ਸਾਨੂੰ ਗੱਲ ਦੇ ਵਿੱਚੋਂ ਗੱਲ ਲੱਭ ਕੇ, ਕਿਉਂਕਿ ਸਾਨੂੰ ਇਹ ਲੱਗਦਾ ਜੀ ਕਿ ਅਸੀਂ ਤਾਂ ਧਰਮ ਦੀ ਰਾਖੀ ਸਿਰਫ ਇਵੇਂ ਹੀ ਕਰ ਸਕਦੇ ਆ, ਰੌਲਾ ਰੱਪਾ ਪਾ ਕੇ। ਆਪਾਂ ਇਹਨਾਂ ਗੱਲਾਂ ਤੋਂ ਉੱਤੇ ਉੱਠੀਏ। ਇਸ ਵੇਲੇ ਹਿੰਦੀ ਦੇ ਕਿੰਨੇ ਸੀਰੀਅਲ ਆ, ਕਿੰਨੀਆਂ ਫਿਲਮਾਂ ਜਿਨ੍ਹਾਂ ਦੇ ਵਿੱਚ ਵੱਖ-ਵੱਖ ਦੇਵੀ ਦੇਵਤਿਆਂ, ਵੱਖ-ਵੱਖ ਧਰਮਾਂ ਦੇ ਉੱਤੇ ਕੀ ਕੁਝ ਕੀਤਾ ਜਾਂਦਾ। ਸਾਨੂੰ ਵੀ ਉਦੋਂ ਦੁੱਖ ਹੁੰਦਾ ਵੀ ਜਦੋਂ ਇੱਥੇ ਆਪਾਂ ਕਹਿੰਦੇ ਵੀ ਭਾਈ ਆ ਵੱਖ-ਵੱਖ ਧਾਰਮਿਕ ਯਾਤਰਾਵਾਂ ਨਿਕਲਦੀਆਂ, ਉਹਦੇ ਵਿੱਚ ਵੱਖ-ਵੱਖ ਦੇਵੀ ਦੇਵਤਿਆਂ ਦੀ ਵੇਸ਼ਭੂਸ਼ਾ ਅਪਣਾ ਕੇ ਉਹਨਾਂ ਵਰਗੇ ਬਣ ਕੇ ਤੇ ਗਲਤ ਹਰਕਤਾਂ ਕਰਦੇ, ਸਾਡੇ ਤਾਂ ਮਨ ਦੇ ਉੱਤੇ ਸੱਟ ਵੱਜਦੀ ਆ। ਪਰ ਉਦੋਂ ਜਥੇਬੰਦੀਆਂ ਬੋਲਣਾ ਚਾਹੀਦਾ ਵੀ ਭਾਈ ਤੁਸੀਂ ਇਦਾਂ ਕਿਵੇਂ ਕਰਦੇ ਹੋ? ਕੀ ਆਪਾਂ ਇਸ ਗੱਲ ਤੇ ਖੁਸ਼ ਹੋਈਏ ਕਿ ਜਿਨ੍ਹਾਂ ਨੂੰ ਅਸੀਂ ਹੁਣ ਤੱਕ ਪੜ੍ਹਦੇ ਆਏ ਆ, ਜਿਨ੍ਹਾਂ ਨੂੰ ਅਸੀਂ ਹੁਣ ਤੱਕ ਮੰਨਦੇ ਆਏ ਆ, ਤੇ ਉਹ ਭਾਈ ਕਦੇ ਕਿਸੇ ਧਾਰਮਿਕ ਸਮਾਗਮ ਦੇ ਵਿੱਚ, ਕਦੇ ਕਿਸੇ ਥਾਂ ਦੇ ਉੱਤੇ, ਕਦੇ ਕਿਸੇ ਥਾਂ ਦੇ ਉੱਤੇ ਉਹਨਾਂ ਦੇ ਰਾਹੀਂ ਕੀ ਕੁਝ ਮਨੋਰੰਜਨ ਦੇ ਨਾਂ ਦੇ ਉੱਤੇ ਪੇਸ਼ ਕਰਵਾਇਆ ਜਾਂਦਾ। ਇਹ ਵੀ ਧਾਰਮਿਕ ਭਾਵਨਾ ਤੇ ਸੱਟ ਮਾਰਨ ਵਾਲੀ ਗੱਲ ਆ। ਮੇਰੀ ਸਾਰੀਆਂ ਹੀ ਜਥੇਬੰਦੀਆਂ ਨੂੰ ਬੇਨਤੀ ਆ, ਭਾਵੇਂ ਹਿੰਦੂ ਜਥੇਬੰਦੀਆਂ ਭਾਵੇਂ ਕੋਈ ਹੋਰ ਆ, ਵੀ ਜਦੋਂ ਰਾਮਲੀਲਾ ਦੇ ਮੌਕੇ ਜਾਂ ਹੋਰ ਵੱਖ-ਵੱਖ ਸਮਾਗਮਾਂ ਦੇ ਉੱਤੇ ਜਦੋਂ ਆਪਾਂ ਦੇਖਦੇ ਵੀ ਭਾਈ ਸਟੇਜ ਦੇ ਉੱਤੇ ਗਾਣੇ ਲਾ ਕੇ ਅੱਜ ਕੱਲ੍ਹ ਦਾਰੂ ਵਾਲੇ ਜਾਂ ਕੋਈ ਹੋਰ ਅਪਸ਼ਬਦਾਂ ਦੀ ਵਰਤੋਂ ਕਰਕੇ ਤੇ ਦੇਵੀ ਦੇਵਤਿਆਂ ਦੇ ਰੂਪ ਦੇ ਵਿੱਚ ਕੁਝ ਕੁ ਲੋਕ ਨਾਚ ਕਰਦੇ ਆ, ਉਦੋਂ ਸਾਡੇ ਮਨ ਦੇ ਉੱਤੇ ਸੱਟ ਵੱਜਦੀ ਆ। ਉਹ ਵੀ ਕਿਉਂ ਕਰਨ? ਅਸੀਂ ਕਿਉਂ ਨਾ ਉਹਦੇ ਉੱਤੇ ਟਿੱਪਣੀ ਕਰੀਏ? ਤੁਸੀਂ ਉਦੋਂ ਟਿੱਪਣੀ ਨਹੀਂ ਕਰਦੇ, ਕਈ ਲੋਕ ਨਹੀਂ ਟਿੱਪਣੀ ਕਰਦੇ। ਸੋ ਜਿਨ੍ਹਾਂ ਨੇ ਨਾਲਾਗੜ੍ਹ ਦੇ ਵਿੱਚ ਸ਼ੋਅ ਰੱਦ ਕਰਵਾਇਆ, ਉਹ ਕਿਰਪਾ ਕਰਕੇ YouTube ਦੇ ਉੱਤੇ ਜਿਹੜੇ ਲੰਘੇ ਵੇਲੇ ਦੇ ਸਮਾਗਮ ਦੇਖਣ, ਜਿਹੜੇ ਕਿ ਵੱਖ-ਵੱਖ ਧਾਰਮਿਕ ਸਮਾਗਮਾਂ ਦੇ ਵਿੱਚ ਵੱਖ-ਵੱਖ ਵੇਸ਼ਭੂਸ਼ਾਵਾਂ ਅਪਣਾ ਕੇ ਤੇ ਉਹਨਾਂ ਲੋਕਾਂ ਦੇ ਵੱਲੋਂ ਮਜ਼ਾਕ ਉਡਾਇਆ ਗਿਆ ਧਰਮ ਦਾ, ਦੇਵੀ ਦੇਵਤਿਆਂ ਦਾ ਮਜ਼ਾਕ ਉਡਾਇਆ ਗਿਆ। ਆਪਾਂ ਨੂੰ ਇੱਧਰ ਵੱਧ ਗੌਰ ਕਰਨੀ ਚਾਹੀਦੀ ਆ। ਜਿਹੜੇ ਬੰਦੇ ਨੇ ਗਲਤੀ ਨੂੰ ਮੰਨ ਕੇ, ਜਿਹੜੇ ਬੰਦੇ ਨੇ ਮਾਫੀ ਮੰਗ ਕੇ ਵੀਡੀਓ ਡਿਲੀਟ ਕਰਤੀਆਂ, ਇਹ ਤਾਂ ਐਵੇਂ ਬਾਅਦ ਦੇ ਵਿੱਚ ਨਾ ਗੱਲ ਦਾ ਜਲੂਸ ਜਿਹਾ ਕੱਢਣ ਵਾਲੀ ਗੱਲ ਆ ਵੀ ਭਾਈ ਚਲੋ ਗੱਲ ਲੰਮੀ ਕਰਦੇ ਆ, ਗੱਲ ਖਿੱਚਦੇ ਆ। ਸੋ ਬੇਨਤੀ ਆ ਭਾਈ, ਧਰਮ ਨੂੰ ਕਿਸੇ ਨੂੰ ਕੋਈ ਖਤਰਾ ਨਹੀਂ ਪੈਦਾ ਹੁੰਦਾ, ਰਣਜੀਤ ਬਾਵੇ ਕਰਕੇ ਤਾਂ ਬਿਲਕੁਲ ਵੀ ਨਹੀਂ ਖਤਰਾ ਪੈਦਾ ਹੁੰਦਾ। ਇਹ ਮੈਂ ਦਾਅਵੇ ਨਾਲ ਕਹਿਣਾ, ਪੰਜਾਬ ਦੇ ਚੰਗੇ ਕਲਾਕਾਰਾਂ ਦੇ ਵਿੱਚੋਂ ਮੋਹਰੀ ਉਹ ਬੰਦਾ ਪੰਜਾਬ ਦੇ ਵਿੱਚ ਉਹ ਬੰਦਾ ਹਿੱਕ ਦੇ ਜ਼ੋਰ ਤੇ ਗਾਉਣ ਵਾਲਾ ਵੀ ਆ, ਕੁਝ ਕੁ ਹੋਰ ਕਲਾਕਾਰ ਵੀ ਆ, ਪਰ ਨਵੀਂ ਪੀੜ੍ਹੀ ਦੇ ਵਿੱਚ ਉਹਨੇ ਸਿਰਫ ਤੇ ਸਿਰਫ ਚੰਗੀ ਗਾਇਕੀ ਦੇ ਨਾਲ ਆਪਣੀ ਇੰਨੀ ਵੱਡੀ ਪਛਾਣ ਬਣਾਈ ਆ। ਹਾਂ, ਤੁਹਾਨੂੰ ਪਸੰਦ ਨਹੀਂ, ਇਹ ਇੱਕ ਵੱਖਰੀ ਗੱਲ ਹੋ ਸਕਦੀ ਆ, ਪਰ ਉਹਨੇ ਕੋਈ ਗਾਣਾ ਗੰਦਾ ਗਾਇਆ ਹੋਵੇ, ਉਹਨੇ ਕੋਈ ਗਾਣਾ ਨਸ਼ਿਆਂ ਬਾਰੇ ਗਾਇਆ ਹੋਵੇ, ਉਹਨੇ ਕੋਈ ਗਾਣਾ ਹਿੰਸਾ ਬਾਰੇ ਗਾਇਆ ਹੋਵੇ, ਉਹਨੇ ਸਮੇਂ ਦਾ ਸੱਚ ਨਾ ਬਿਆਨ ਕੀਤਾ ਹੋਵੇ, ਤਾਂ ਅਸੀਂ ਵੀ ਉਹਨੂੰ ਸਵਾਲਾਂ ਦੇ ਕਟਹਿਰੇ 'ਚ ਖੜ੍ਹਾ ਕਰੀਏ। ਹਾਂ, ਜੇਕਰ ਅਸੀਂ ਕਹਿੰਦੇ ਵੀ ਭਾਈ ਚਲੋ ਖਬਰ ਵੱਡੀ ਬਣੇ, ਤਾਂ ਫਿਰ ਲੱਗੇ ਰਹੋ। ਉਹਨੂੰ ਇੱਕ ਸ਼ੋਅ ਰੱਦ ਹੋਏ ਨਾਲ ਫਰਕ ਨਹੀਂ ਪਿਆ, ਪਰ ਤੁਹਾਡੇ ਉੱਤੇ ਸਵਾਲ ਜ਼ਰੂਰ ਉੱਠਦਾ ਕਿ ਭਾਈ ਆਪਾਂ ਨੂੰ ਪਤਾ ਸੀ ਕਿ 4 ਸਾਲ ਪਹਿਲਾਂ ਗੀਤ ਡਿਲੀਟ ਹੋ ਗਿਆ, ਆਪਾਂ ਨੂੰ ਪਤਾ ਸੀ ਕਿ ਭਾਈ ਆਪਾਂ ਨੂੰ ਇਹ ਵਿਰੋਧ ਤਾਂ ਜੇ ਨਾ ਕਰਦੇ ਤੇ ਤਾਂ ਵੀ ਕੋਈ ਨੁਕਸਾਨ ਨਹੀਂ ਸੀ ਹੋਣਾ। ਬਾਕੀ ਸਭ ਦੀ ਆਪੋ ਆਪਣੀ ਸੋਚ ਆ, ਸਮਝ ਆ, ਵਿਚਾਰ ਆ।